ਸਤਿ ਸ਼੍ਰੀ ਅਕਾਲ ਜੀ। The classy collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel the classy collection ਤੇ, ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚੋਂ। ਹਾਂਜੀ, ਅੱਜ ਦੀ ਜੋ ਕਲੈਕਸ਼ਨ ਰਹਿਣ ਵਾਲੀ ਹੈ ਜੀ, ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈ, ਕਿਉਂਕਿ ਇਹਦੇ ਵਿੱਚ ਐਮਬ੍ਰੋਇਡਰੀ ਵਾਲੇ ਸੂਟ ਵੀ ਆਉਣਗੇ ਤੇ ਨਾਲ ਨਾਲ ਪੇਂਟ ਵਰਕ ਦੇ ਸੂਟ ਵੀ ਆਉਣਗੇ ਤੇ ਉੱਪਰੋਂ ਤੁਹਾਡੇ ਲਈ ਬਹੁਤ ਘੱਟ ਪ੍ਰਾਈਸ ਦੇ ਵਿੱਚ ਬਹੁਤ ਜ਼ਿਆਦਾ ਸੋਹਣੀਆਂ ਫੁਲਕਾਰੀਆਂ ਵੀ ਆਉਣਗੀਆਂ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਜੋ ਵੀ ਸਟਾਕ ਤੁਹਾਨੂੰ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ ਜੀ ਤੇ ਸਾਡੇ WhatsApp number 7973984974, 7974984974, ਇਹਨਾਂ ਨੰਬਰਾਂ ਦੇ ਉੱਪਰ ਸਕਰੀਨਸ਼ਾਟ ਭੇਜ ਕੇ ਕਿਤੇ ਵੀ ਬੈਠੇ ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ। ਇੰਸਟਾ ਤੇ ਆਪਾਂ ਨੂੰ ਫੋਲੋ ਕਰਨਾ ਹੈ ਜੀ ਤਾਂ the classy collection 1 ਆਪਣੀ ਆਈਡੀ ਹੈ ਤੇ YouTube ਦੇ ਉੱਪਰ ਆਪਣਾ ਜੋ ਚੈਨਲ ਹੈ the classy collection, ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਸੀਂ ਡੇਲੀ ਦੀਆਂ ਵੀਡੀਓਜ਼ ਦੇਖ ਸਕੋ। ਹਾਂਜੀ, ਸ਼ੁਰੂ ਕਰਦੇ ਹਾਂ ਵੀਡੀਓ। ਸਭ ਤੋਂ ਪਹਿਲਾਂ ਆਪਾਂ ਪੇਂਟ ਕਲੈਕਸ਼ਨ ਲੈ ਕੇ ਆਏ ਹਾਂ ਜੀ ਆਰੀ ਵਰਕ ਦੇ ਨਾਲ। ਡਿਜੀਟਲ ਪੇਂਟਿੰਗ ਹੋਊਗੀ, ਉੱਪਰ ਸਾਰਾ ਆਰੀ ਵਰਕ ਹੋਊਗਾ। ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਇਹ ਕਨਸੈਪਟ ਚੱਲ ਰਿਹਾ ਜੀ। ਤਿੰਨ ਕਲਰ ਨੇ ਆਪਣੇ ਕੋਲ, ਬੜੇ ਸੋਹਣੇ ਡਿਜ਼ਾਈਨ ਨੇ। ਦੇਖੋ, ਹੁਣ ਤੁਹਾਨੂੰ ਓਪਨ ਕਰਕੇ ਇਹਦੇ ਡਿਜ਼ਾਈਨ ਦਿਖਾਉਣੇ ਆਪਾਂ। ਸਭ ਤੋਂ ਪਹਿਲਾਂ ਆਪਾਂ ਪਿੰਕ ਬਾਵਾ ਕਲਰ ਖੋਲਦੇ ਹਾਂ। ਬਾਵਾ ਪਿੰਕ ਕਲਰ ਹੈ ਜੀ ਇਹ। SK brand ਤੇ ਰੈਡੀ ਹੋਇਆ। ਦੇਖੋ ਜੀ, ਇਹ ਪੱਲੇ ਦੇ ਉੱਪਰ ਆਊਗਾ ਬਹੁਤ ਸੋਹਣਾ ਡਿਜੀਟਲ ਪੇਂਟ ਤੇ ਉੱਪਰ ਸਾਰਾ ਆਰੀ ਵਰਕ ਦੇ ਨਾਲ ਹਾਈਲਾਈਟ ਆਊਗਾ। ਬਹੁਤ ਸੋਹਣੇ ਸੋਬਰ ਸਰਦਾਰੀ ਸੂਟ ਨੇ। ਦੇਖੋ, ਇਹ ਨੈਕ ਲਾਈਨ ਦੇ ਕੋਲੋਂ ਜਾਊਗੀ ਇਸ ਤਰ੍ਹਾਂ। ਇਸ ਚੀਜ਼ ਤੇ ਤੁਹਾਡਾ ਨੈਕ ਬਣੂਗਾ, ਮਤਲਬ ਉੱਪਰੋਂ ਮੋਢੇ ਤੋਂ ਸ਼ੁਰੂ ਹੋ ਕੇ ਇਸ ਤਰ੍ਹਾਂ ਜਾਊਗੀ ਬੇਲ। ਤੇ ਇਹ ਆ ਗਿਆ ਜੀ ਸਲੀਵਸ ਦਾ, ਇਹ ਬਾਹਾਂ ਦਾ ਆ ਜਾਊਗਾ। ਕਲਰ ਵੀ ਇੰਨਾ ਜ਼ਿਆਦਾ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ ਗਰਮੀਆਂ ਵਾਲਾ ਕਲਰ। ਤੇ ਦੁਪੱਟਾ ਵੇਖੋ ਜੀ, ਦੁਪੱਟਾ ਇਹਦਾ ਬਹੁਤ ਜ਼ਿਆਦਾ ਸੋਹਣਾ ਹੈ। 2.5 ਮੀਟਰ ਦਾ ਦੁਪੱਟਾ ਹੈ ਜੀ, 1.5 ਮੀਟਰ ਦਾ ਪਨਾ ਹੈ ਦੁਪੱਟੇ ਦਾ। ਤੇ ਡਿਜੀਟਲ ਪੇਂਟਿੰਗ ਦੇਖੋ ਦੁਪੱਟੇ ਦੇ ਉੱਪਰ, ਕਿੰਨਾ ਸੋਹਣਾ ਕੰਮ ਹੈਗਾ, ਕਿੰਨਾ ਫੱਬ ਰਿਹਾ ਦੁਪੱਟਾ। 1.5 ਮੀਟਰ ਦਾ ਚੌੜਾਈ ਹੋਊਗੀ ਜੀ, ਪਨਾ ਹੋਊਗਾ ਤੇ ਨਾਲ 2.5 ਮੀਟਰ ਦੀ ਇਹਦੀ ਲੈਂਥ ਹੋਊਗੀ ਦੁਪੱਟੇ ਦੀ। ਪੂਰਾ ਖੁੱਲਾ ਡੁੱਲਾ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈਗਾ। ਕਿੰਨਾ ਸੋਹਣਾ ਕੰਮ ਹੈ ਦੇਖੋ। ਤੇ ਪਹਿਲਾ ਕਲਰ ਇਹ ਹੋ ਗਿਆ, ਦੂਸਰਾ ਕਲਰ ਇਹਦੇ ਵਿੱਚ ਆਊਗਾ ਜੀ ਇਹ ਵਾਲਾ। ਇਹ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਬਿਲਕੁਲ ਡਿਫਰੈਂਟ ਜਿਹਾ ਚਾਰਟ ਆਇਆ। ਦੇਖੋ ਜੀ, ਨੀਚੇ ਘੇਰੇ ਦੇ ਉੱਪਰ ਬਹੁਤ ਸੋਹਣੀ ਡਿਜ਼ਾਈਨਿੰਗ ਆਊਗੀ, ਫਿਰ ਸੈਂਟਰ ਦੇ ਵਿੱਚ ਇਹ ਫਲਾਵਰ ਆ ਜਾਣਗੇ ਜੀ। ਨੈਕ ਲਾਈਨ ਦੇਖੋ, ਇਸ ਚੀਜ਼ ਤੇ ਤੁਹਾਡਾ ਨੈਕ ਬਣੂਗਾ, ਮਤਲਬ ਬਹੁਤ ਸੋਹਣੇ ਡਿਜ਼ਾਈਨਰ ਜਿਹੇ ਪੀਸ ਆ ਗਏ। ਇਹ ਤੁਹਾਡਾ ਆ ਗਿਆ ਸਲੀਵਸ ਦਾ ਦੁਪੱਟਾ ਜੀ।
ਕਿੰਨਾ ਸੋਹਣਾ ਦੁਪੱਟਾ ਹੈ, ਪੂਰਾ ਖੁੱਲ੍ਹਾ ਡੁੱਲਾ। ਬਹੁਤ ਸੋਹਣੇ ਪਾਰਟੀ ਵਿਅਰ ਸੂਟ ਨੇ, ਲੈ ਸਕਦੇ ਹੋ। ਤੀਸਰਾ ਕਲਰ ਰਹਿ ਗਿਆ ਜੀ ਇਹਦਾ, ਇਹ ਵਾਲਾ, ਇਹ ਵੀ ਬਹੁਤ ਸੋਹਣਾ ਕਲਰ ਹੈ, ਬਿਲਕੁਲ ਨਵਾਂ ਫਰੋਜ਼ੀ ਜਿਹਾ ਕਲਰ, ਸਕਾਈ ਫਰੋਜ਼ੀ ਜਿਹਾ ਕਲਰ ਆ ਜਾਊਗਾ ਜੀ। ਦੇਖੋ ਡਿਜ਼ਾਈਨਿੰਗ ਕਿੰਨੀ ਪਿਆਰੀ ਹੈ, ਬਾਕਮਾਲ ਡਿਜ਼ਾਈਨਿੰਗ, ਡਿਜੀਟਲ ਪੇਂਟਿੰਗ ਦੇ ਵਿੱਚ ਉੱਪਰ ਨਾਲ ਸਾਰਾ ਆਰੀ ਵਰਕ ਦੇ ਨਾਲ ਹਾਈਲਾਈਟ। ਇਹ ਆ ਗਿਆ ਜੀ ਸਲੀਵਸ ਦਾ, ਬਾਂਹ ਦੇ ਉੱਪਰ ਆ ਜਾਊਗਾ ਵਰਕ। ਦੁਪੱਟਾ ਵੇਖੋ ਕਿੰਨਾ ਸੋਹਣਾ, ਕਲਰ ਕੰਬੀਨੇਸ਼ਨ ਹੀ ਬਹੁਤ ਸੋਹਣੇ ਨੇ ਇਹਦੇ। ਬਾਕੀ ਲੈਸਸ ਵਗੈਰਾ ਦਾ ਟੱਚ ਦੇ ਕੇ ਤੁਸੀਂ ਹੋਰ ਵੀ ਇਹਨੂੰ ਹੈਵੀ ਬਣਾ ਸਕਦੇ ਹੋ। ਵੈਸੇ ਇਹਦੀ ਆਪਦੀ ਲੁੱਕ ਵੀ ਬਹੁਤ ਸੋਹਣੀ ਹੈ। ਤੇ ਇਹ ਵਾਲਾ ਜਿਹੜਾ ਸੂਟ ਹੈ ਜੀ, ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲੂਗਾ। ਤੇ ਇਹ ਜਿਹੜਾ ਸੂਟ ਹੈ ਤੁਹਾਨੂੰ ਵਿਦ ਦੁਪੱਟਾ ਸਿਰਫ ਔਰ ਸਿਰਫ 2295 ਦਾ ਮਿਲੂਗਾ ਜੀ। With dupatta only 2295, digital painting with aari work. ਤਿੰਨੋਂ ਕਲਰ ਨੇ, ਜਿਹੜਾ ਪਸੰਦ ਆ ਬਾਏ ਕਰ ਸਕਦੇ ਹੋ। ਇੱਕ ਹੋਰ ਪਿਆਰਾ ਜਿਹਾ ਕਨਸੈਪਟ ਲੈ ਕੇ ਆਏ ਆ ਜੀ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਤੇ ਉੱਪਰ ਗ੍ਰੇ ਦੀ ਐਮਬ੍ਰੋਇਡਰੀ, ਸਾਰਾ ਆਰੀ ਵਾਂਗੂ ਜਿਹੜਾ ਇਹ ਕੰਮ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਦੇਖੋ ਪੂਰਾ ਫਰੰਟ ਹੈਵੀ ਹੋਊਗਾ ਇਹ, ਜਿਸ ਤਰ੍ਹਾਂ ਆਪਾਂ ਪਾਕਿਸਤਾਨੀ ਸਟਾਈਲ ਸੂਟ ਬਣਾਉਂਦੇ ਆ ਜਾਂ ਆਪਣੇ ਲਖਨਵੀ ਕੁੜਤਿਆਂ ਤੇ ਵਰਕ ਆਉਂਦਾ, ਉਹ ਵਾਲੀ ਚੀਜ਼ ਆ ਗਈ ਜੀ। ਅੰਬੀਆਂ ਵਾਲਾ ਬਹੁਤ ਸੋਹਣਾ ਵਰਕ ਹੈ, ਬਹੁਤ ਜ਼ਿਆਦਾ ਪਿਆਰਾ ਕੰਮ ਹੋਇਆ ਇਹਦੇ ਉੱਪਰ। ਤੇ ਇਹਦਾ ਹੁਣ ਦੁਪੱਟਾ ਦਿਖਾਉਂਦੇ ਆ ਤੁਹਾਨੂੰ, ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਹੈ। ਦੇਖੋ ਇਸ ਤਰ੍ਹਾਂ ਬੇਲ ਆਊਗੀ ਕੱਟ ਵਰਕ ਦੇ ਨਾਲ, ਪੂਰੇ ਦੁਪੱਟੇ ਦੇ ਵਿੱਚ ਅੰਬੀਆਂ ਵਾਲਾ ਡਿਜ਼ਾਈਨ ਆਊਗਾ। ਬਹੁਤ ਜ਼ਿਆਦਾ ਯੂਨੀਕ ਜਿਹਾ ਪੀਸ ਹੈ, ਲੈ ਸਕਦੇ ਹੋ। ਤੇ ਇਹ ਜਿਹੜਾ ਸੂਟ ਹੈ ਤੁਹਾਨੂੰ ਵਿਦ ਦੁਪੱਟਾ ਸਿਰਫ 1995 ਦਾ ਪਊਗਾ ਜੀ, ਓਨਲੀ 1995 ਵਿਦ ਦੁਪੱਟਾ। ਇੱਕ ਹੋਰ ਨਿਊ ਕਨਸੈਪਟ ਆਇਆ ਜੀ, ਇਹਦੇ ਵਿੱਚ ਤੁਹਾਨੂੰ ਮਿਲਣਗੇ ਚਾਰ ਕਲਰ। ਡਿਜ਼ਾਈਨ ਵੇਖੋ, ਫਿਰ ਆਰਡਰ ਕਰਿਓ। ਇਹ ਵਾਲੇ ਜਿਹੜੇ ਸੂਟ ਨੇ ਤੁਸੀਂ 3500, 4000 ਦਾ ਬਾਏ ਕਰਦੇ ਹੋ ਤੇ ਆਪਣੇ ਕੋਲੋਂ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ ਸਿਰਫ 1995 ਦਾ ਪੈਣਾ, ਓਨਲੀ 1995 ਵਿਦ ਦੁਪੱਟਾ। ਕੋਈ ਐਕਸਟਰਾ ਤੁਹਾਡਾ ਦੁਪੱਟੇ ਦਾ ਖਰਚਾ ਨਹੀਂ, ਸਾਰਾ ਰੈਡੀ ਐਮਬ੍ਰੋਇਡਰੀ ਦੇ ਨਾਲ ਦੁਪੱਟਾ ਮਿਲੂਗਾ। ਹਾਂਜੀ, ਹੁਣ ਤੁਸੀਂ ਡਿਜ਼ਾਈਨਿੰਗ ਵੇਖੋ ਕਿੰਨੀ ਸੋਹਣੀ ਹੈ। ਸਭ ਤੋਂ ਪਹਿਲਾਂ ਤਾਂ ਕਲਰ ਚਾਰਟ ਵੇਖੋ ਜੀ, ਹੁਣੀ ਆਪਣਾ ਆਪਣਾ ਪਸੰਦ ਕਰ ਲਓ ਕਿਹੜਾ ਲੈਣਾ ਚਾਹੁੰਦੇ ਹੋ। ਹਾਂਜੀ, ਆਪਾਂ ਇਹ ਵਾਲਾ ਕਲਰ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਸੋਹਣਾ ਰੋਜ਼ੀ ਕਲਰ ਹੈ।
ਸਭ ਤੋਂ ਪਹਿਲਾਂ ਨੈਕ ਲਾਈਨ ਦਾ ਵਰਕ ਵੇਖੋ, ਕਿੰਨਾ ਬਰੀਕੀ ਦੇ ਨਾਲ ਸਿੰਗਲ ਟਾਂਕੇ ਦਾ ਬਹੁਤ ਸੋਹਣਾ ਕੰਮ ਹੋਇਆ। ਪੂਰੇ ਸੂਟ ਦੇ ਵਿੱਚ ਇਸ ਤਰ੍ਹਾਂ ਇਹ ਜੋ ਫਲਾਵਰ ਆਉਣਗੇ, ਬਹੁਤ ਹੀ ਸੋਹਣੀ ਡਿਜ਼ਾਈਨਿੰਗ ਆ। ਤੇ ਹੁਣ ਇਹਦਾ ਆਪਾਂ ਤੁਹਾਨੂੰ ਦੁਪੱਟਾ ਦਿਖਾਉਂਦੇ ਹਾਂ, ਦੁਪੱਟਾ ਕਿੰਨਾ ਸਟਾਈਲਿਸ਼ ਹੈ। ਫੁੱਲੀ ਗ੍ਰੇਸ ਦੁਪੱਟੇ ਦੀ ਹੈ। ਦੇਖੋ ਜੀ, ਦੁਪੱਟੇ ਨੂੰ ਫੋਰ ਸਾਈਡ ਇਸ ਤਰ੍ਹਾਂ ਕੱਟ ਵਰਕ ਕੀਤਾ ਹੋਊਗਾ, ਨਾਲ ਡਿਜ਼ਾਈਨਿੰਗ ਹੈ ਔਰ ਸੈਂਟਰ ਦੇ ਵਿੱਚ ਫਲਾਵਰ ਨੇ। ਬਹੁਤ ਸੋਹਣਾ ਪਾਰਟੀ ਵੀਅਰ ਸੂਟ ਹੈ, ਦੇਖ ਸਕਦੇ ਹੋ। ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ। ਪਹਿਲਾ ਕਲਰ ਇਹ ਵਾਲਾ ਆ ਗਿਆ ਜੀ ਰੋਜ਼ੀ, ਦੂਸਰਾ ਕਲਰ ਆ ਜਾਊਗਾ ਬੜਾ ਹੀ ਸੋਹਣਾ ਲਾਈਟ ਜਿਹਾ ਲੈਮਨ, ਸੇਮ ਡਿਜ਼ਾਈਨਿੰਗ ਆਊਗੀ। ਆਪਾਂ ਓਪਨ ਪੀਸ ਵੀ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ, ਜ਼ਿਆਦਾ ਪਤਾ ਲੱਗ ਜਾਂਦਾ। ਇਹਨਾਂ ਚੋਂ ਤੁਸੀਂ ਅੱਜ ਵਾਲਿਆਂ ਚੋਂ ਕੋਈ ਵੀ ਸੂਟ ਲੈਂਦੇ ਹੋ, ਸਿਰਫ 1995 ਦਾ ਪਊਗਾ ਜੀ ਇਹ। 3500 4000 ਵਾਲਾ ਸੂਟ ਓਨਲੀ 1995। ਐਮਬ੍ਰੋਇਡਰੀ ਵੇਖੋ ਕਿੰਨਾ ਬਰੀਕੀ ਦੇ ਨਾਲ ਇੰਨਾ ਵਧੀਆ ਐਸਕੇ ਦਾ ਫੈਬਰਿਕ ਲੱਗਿਆ, ਬਹੁਤ ਸੋਹਣੇ ਨਾਲ ਦੁਪੱਟੇ ਨੇ। ਠੀਕ ਹੈ ਜੀ, ਦੋ ਕਲਰ ਹੋ ਗਏ। ਇਸ ਤੋਂ ਬਾਅਦ ਇਹ ਤੀਸਰਾ ਕਲਰ ਆਊਗਾ, ਸਭ ਤੋਂ ਵੱਧ ਚੱਲਣ ਵਾਲਾ ਕਲਰ ਵੇਖ ਸਕਦੇ ਹੋ। ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਵਰਕ ਵੀ ਇਹਦੇ ਉੱਪਰ ਕਿੰਨਾ ਪਿਆਰਾ ਲੱਗ ਰਿਹਾ ਜੀ। ਰਿੰਕਲ ਫ੍ਰੀ ਫੈਬਰਿਕ ਹੈ, ਦੋਨੋਂ ਸੀਜ਼ਨ ਵੇਅਰ ਕਰ ਸਕਦੇ ਹੋ, ਕੋਈ ਇਸ਼ੂ ਨਹੀਂ। ਫੁੱਲ ਟ੍ਰੈਂਡਿੰਗ ਫੈਬਰਿਕ ਔਰ ਐਮਬ੍ਰੋਇਡਰੀ। ਚੌਥਾ ਕਲਰ ਸੀ ਇਹਦਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਬਿਲਕੁਲ ਸੋਬਰ ਕਲਰ, ਸਰਦਾਰੀ ਕਲਰ। ਦੇਖੋ ਜੀ, ਜਿਹੜਾ ਵੀ ਕਲਰ ਓਪਨ ਕਰਦੇ ਹੋ ਉਸ ਤੇ ਜ਼ਿਆਦਾ ਸੋਹਣਾ ਲੱਗਦਾ, ਉਸ ਤੋਂ ਜ਼ਿਆਦਾ ਸੋਹਣਾ ਲੱਗਦਾ, ਕਿਉਂਕਿ ਕਲਰ ਚਾਰਟ ਬਹੁਤ ਜ਼ਿਆਦਾ ਸੋਹਣਾ ਆਇਆ ਇਸ ਦੇ ਵਿੱਚ। ਤੇ ਰੇਂਜ ਵੀ ਬਿਲਕੁਲ ਹੀ ਘੱਟ, ਸਿਰਫ 1995, ਓਨਲੀ 1995 ਜੀ। ਹਾਂਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਹੋਰ ਸੂਟ ਦਿਖਾ ਰਹੇ ਹਾਂ, ਬਹੁਤ ਜ਼ਿਆਦਾ ਸੋਹਣਾ। ਇਹ ਵੀ ਐਸਕੇ ਤੇ ਰੈਡੀ ਹੋਇਆ ਜੀ, ਕਾਟਨ, ਬਰਬਰੀ ਕਾਟਨ ਦੇ ਉੱਪਰ ਰੈਡੀ ਹੋਇਆ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਦੇਖੋ। ਇਹ ਨੈਕ ਲਾਈਨ ਦਾ ਬੜਾ ਪਿਆਰਾ ਵਰਕ ਆ ਜਾਊਗਾ, ਇਹ ਸਲੀਵਸ ਦਾ ਆ ਜਾਊਗਾ ਜੀ, ਇਹ ਘੇਰੇ ਦਾ ਆ ਜਾਊਗਾ। ਦੇਖੋ ਘੇਰਾ ਵੀ ਹੈ, ਨੈਕ ਲਾਈਨ ਵੀ ਹੈ ਤੇ ਕਲਰ ਵੀ ਇੰਨਾ ਸੋਹਣਾ, ਡਾਰਕ ਐਂਡ ਲਾਈਟ ਪਿੰਕ the contrast ਤੇ ਦੁਪੱਟਾ ਵੀ ਟਾਈ ਐਂਡ ਡਾਈ। ਇਹ ਜਿਹੜਾ ਸੂਟ ਹੈ 2895 ਦਾ ਜੀ। ਇਹ ਵੀ ਆਪਣੇ ਕੋਲ ਸੈੱਟ ਵਿੱਚੋਂ ਸਿੰਗਲ ਪੀਸ ਬਚਿਆ, ਤਾਂ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ, ਇਹ ਤੁਹਾਨੂੰ ਸਿਰਫ 2195 ਦਾ ਮਿਲ ਜਾਊਗਾ, ਓਨਲੀ 2195।
ਹਾਂਜੀ, ਹੁਣ ਤੁਸੀਂ ਦੇਖੋ ਬਹੁਤ ਹੀ ਸੋਹਣੀਆਂ ਫੁਲਕਾਰੀਆਂ। ਫੁਲਕਾਰੀਆਂ ਦਾ ਸਾਰਾ ਨਵਾਂ ਸਟਾਕ ਆ ਗਿਆ ਜੀ। ਹੈਂਡਮੇਡ ਬਾਗ ਵੀ ਮਿਲ ਜਾਣਗੇ ਤੁਹਾਨੂੰ, ਧਾਗੇ ਦੀਆਂ ਫੁਲਕਾਰੀਆਂ, ਹੱਥ ਕਢਾਈ ਦੀਆਂ ਫੁਲਕਾਰੀਆਂ, ਪਿਓਰ ਚਨੂਨ ਦੇ ਉੱਪਰ ਮਸ਼ੀਨੀ ਵਰਕ ਫੁਲਕਾਰੀਆਂ, ਕਿਉਂਕਿ ਪ੍ਰਾਈਸ ਦੇ ਅਕੋਰਡਿੰਗ ਹੈ ਨਾ, ਹਰ ਇੱਕ ਦਾ ਆਪਣਾ ਬਜਟ ਹੁੰਦਾ, ਕੋਈ ਕਿੰਨਾ ਕੁ ਪ੍ਰਾਈਸ ਦੀਆਂ ਲੈਣਾ ਚਾਹੁੰਦਾ, ਤਾਂ ਹਰ ਤਰ੍ਹਾਂ ਦੀਆਂ ਫੁਲਕਾਰੀਆਂ ਆ ਚੁੱਕੀਆਂ ਨੇ। ਤੁਸੀਂ ਆਪਣੇ ਵੱਲੋਂ ਵੀ ਕੋਈ ਵੀ ਡਿਜ਼ਾਈਨ ਭੇਜ ਕੇ ਫੁਲਕਾਰੀ ਰੈਡੀ ਕਰਵਾ ਸਕਦੇ ਹੋ। ਜਿਸ ਤਰ੍ਹਾਂ ਇਹ ਵੇਖ ਰਹੇ ਹੋ ਜੀ, ਬਹੁਤ ਜ਼ਿਆਦਾ ਇਹ ਵਾਲੇ ਜਿਹੜੇ ਡਿਜ਼ਾਈਨ ਨੇ ਪਸੰਦ ਕੀਤੇ ਜਾਂਦੇ ਨੇ। ਆਪਾਂ ਸਟਾਕ ਜਿੰਨਾ ਮਰਜ਼ੀ ਲਈਏ, ਨਾਲ ਦੀ ਨਾਲ ਸਟਾਕ ਆਊਟ ਹੋ ਜਾਂਦਾ। ਸਾਰਾ ਨਵਾਂ ਡਿਜ਼ਾਈਨ ਸਟਾਕ ਆਇਆ ਕੱਲ੍ਹ। ਇਹ ਮਹਿਰੂਨ ਕਲਰ ਦੇ ਵਿੱਚ ਕੌਡੀਆਂ ਤੇ ਮਿਰਰ ਦਾ ਕੰਮ ਹੈ, ਬਹੁਤ ਜ਼ਿਆਦਾ ਸੋਹਣਾ, ਪੂਰੀ ਸੰਘਣੀ ਫੁਲਕਾਰੀ ਹੈ ਤੇ ਰੇਟ ਬਹੁਤ ਘੱਟ ਰਹਿਣ ਵਾਲਾ ਹੈ, ਸਿਰਫ ਔਰ ਸਿਰਫ 995। ਅੱਗੇ ਅੱਗੇ ਇਹਨਾਂ ਦੇ ਰੇਟ ਵਧ ਰਹੇ ਨੇ ਜੀ ਜਿਵੇਂ ਜਿਵੇਂ ਸੀਜ਼ਨ ਆ ਰਿਹਾ, ਤਾਂ ਤੁਸੀਂ ਬੁੱਕ ਕਰ ਸਕਦੇ ਹੋ। ਇਹ ਤੁਸੀਂ ਮਾਰਕੀਟ 'ਚ ਪੁੱਛਦੇ ਹੋ, ਤੁਹਾਨੂੰ 1500 ਤੋਂ 1800 ਦੀ ਫੁਲਕਾਰੀ ਮਿਲਦੀ ਹੈ। ਜਿਹੜੀ ਤੁਸੀਂ ਫੁੱਲ ਹੈਵੀ ਫੁਲਕਾਰੀ ਦੇਖੋ, ਫਿਨਿਸ਼ਿੰਗ ਦੇਖੋ, ਕੱਟ ਵਰਕ ਦੇ ਨਾਲ ਬਹੁਤ ਜ਼ਿਆਦਾ ਬਰੀਕੀ ਦਾ ਕੰਮ ਹੈ, ਚਨੂਨ ਦੇ ਉੱਪਰ ਰੈਡੀ ਹੋਈ ਹੈ ਜੀ, ਸੈਮੀ ਚਨੂਨ ਦੇ ਉੱਪਰ, ਸਿਰਫ 995। ਦੇਖੋ ਇਹ ਵਾਲੀ, ਇਹ ਵੀ ਬਹੁਤ ਜ਼ਿਆਦਾ ਸੋਹਣੀ ਫੁਲਕਾਰੀ ਹੈ ਰਾਣੀ ਸ਼ੇਡ ਦੇ ਵਿੱਚ। ਫੋਰ ਸਾਈਡ ਸਾਰਾ ਗੋਟਾ ਪ੍ਰੋਪਰ ਮਿਲੂਗਾ ਤੁਹਾਨੂੰ, ਸਿਰਫ ਔਰ ਸਿਰਫ 995। ਰਾਣੀ ਸ਼ੇਡ ਹੈ ਜੀ, ਬੜਾ ਸੋਹਣਾ ਕਨਸੈਪਟ ਹੈ, ਲੈ ਸਕਦੇ ਹੋ ਸਿਰਫ 995। ਤੇ ਇੱਕ ਇਹ ਵਾਲਾ ਕਲਰ ਬਹੁਤ ਜ਼ਿਆਦਾ ਲਾਈਕ ਕੀਤਾ ਜਾਂਦਾ ਜੀ, ਫਿਰੋਜ਼ੀ ਕਲਰ। ਇਹਦੇ ਵਿੱਚ ਆ ਵੀ ਆ ਗਿਆ, ਕਾਫੀ ਡਿਮਾਂਡ ਸੀ ਫਿਰੋਜ਼ੀ ਕਲਰ ਦੀ, ਸਟਾਕ ਆ ਚੁੱਕਿਆ, ਸਿਰਫ 995, ਫੁੱਲ ਹੈਵੀ ਫੁਲਕਾਰੀ। ਇਹ ਐਵੇਂ ਆ, ਤੁਸੀਂ ਜਦੋਂ ਆਪਾਂ ਡਾਰਕ ਸੂਟ ਵੇਅਰ ਕਰਦੇ ਆ ਤਾਂ ਡਾਰਕ ਦੇ ਉੱਪਰ ਡਾਰਕ ਫੁਲਕਾਰੀ ਨਹੀਂ ਚੰਗੀ ਲੱਗਦੀ, ਤਾਂ ਇਹ ਡਾਰਕ ਸੂਟਾਂ ਦੇ ਲਈ ਹੈ ਸਪੈਸ਼ਲ, ਉੱਪਰੋਂ ਲਾਈਟ ਫੁਲਕਾਰੀ, ਸਿਰਫ ਔਰ ਸਿਰਫ 995, ਫੁੱਲ ਹੈਵੀ ਫੁਲਕਾਰੀ ਓਨਲੀ 995, ਬਹੁਤ ਜ਼ਿਆਦਾ ਸੋਹਣਾ ਕੰਮ ਹੈ। ਹਾਂਜੀ, ਅਗਲੀ ਜੋ ਫੁਲਕਾਰੀ ਤੁਸੀਂ ਵੇਖ ਰਹੇ ਹੋ, ਇਹ ਫੁੱਲ ਹੈਵੀ ਫੁਲਕਾਰੀ ਹੈ, ਬਾਗ ਫੁਲਕਾਰੀ ਕਹਿ ਦਿੰਦੇ ਆ ਜੀ। ਇਹ 3000 ਤੋਂ 3500 ਦੇ ਵਿੱਚ ਫੁਲਕਾਰੀ ਤੁਸੀਂ ਬਾਏ ਕਰਦੇ ਹੋ। ਦੇਖੋ ਬਾਗ ਫੁਲਕਾਰੀ ਹੈ, ਬਹੁਤ ਜ਼ਿਆਦਾ ਹੈਵੀ ਕੰਮ ਹੈ, ਬਹੁਤ ਬਰੀਕੀ ਦੇ ਨਾਲ, ਬਹੁਤ ਸੋਹਣਾ ਕਨਸੈਪਟ ਹੈ। ਦੇਖੋ ਜੀ, ਪੂਰੀ 2.5 ਮੀਟਰ ਦੀ ਫੁਲਕਾਰੀ ਆਊਗੀ। ਵਰਕ ਵੇਖੋ, ਕਲਰ ਵੇਖੋ ਕਿੰਨੇ ਸੋਹਣੇ ਯੂਜ਼ ਹੋਏ ਨੇ। ਹੈਗੀ ਇਹ ਫੁਲਕਾਰੀ ਮਸ਼ੀਨ ਵਰਕ 'ਚ ਹੈ, ਬਟ ਇਹਦੀ ਜਿਹੜੀ ਲੁੱਕ ਹੈ ਉਹ ਹੈਂਡ ਵਰਕ ਵਾਲੀ ਹੈਗੀ। ਸੈਮੀ ਚਨੂਨ ਤੇ ਰੈਡੀ ਹੋਈ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਇਹ 4000 ਤੋਂ 4500 ਨਹੀਂ, 3000 ਪਲੱਸ ਹਰ ਕਿਤੋਂ ਤੁਹਾਨੂੰ ਇਹ ਮਿਲੂਗੀ। ਤੇ ਆਪਣੇ ਕੋਲੋਂ ਤੁਸੀਂ ਇਹ ਫੁਲਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਫੁਲਕਾਰੀ ਮਿਲੂਗੀ ਸਿਰਫ ਔਰ ਸਿਰਫ 1695, ਓਨਲੀ 1695। ਬਹੁਤ ਜ਼ਿਆਦਾ ਹੈਵੀ ਫੁਲਕਾਰੀ ਹੈ ਜੀ, ਲੈ ਸਕਦੇ ਹੋ 1695 ਓਨਲੀ। ਤੇ ਇਹ ਸੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਆਪਾਂ ਬਹੁਤ ਸੋਹਣੇ ਸੋਹਣੇ ਸੂਟ ਤੇ ਫੁਲਕਾਰੀਆਂ ਤੁਹਾਡੇ ਲਈ ਲੈ ਕੇ ਆਏ ਸੀ। ਤੇ ਕੱਲ ਫਿਰ ਮਿਲਦੇ ਹਾਂ ਹੋਰ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ। ਜਦ ਤੱਕ ਬਣੇ ਰਹੋ ਚੈਨਲ ਦਾ classy collection ਦੇ ਨਾਲ। ਸਤਿ ਸ਼੍ਰੀ ਅਕਾਲ।